ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਲਓ ਜੀ, ਅਕਸਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਵੀ ਦਿਖਾਉਂਦੇ ਰਹੇ ਹਾਂ, ਜਿਹੜੀਆਂ ਕਿ ਆਪਾਂ ਖਾਣ ਵਾਸਤੇ ਮਿਰਚਾਂ ਲਾਉਂਦੇ ਹਾਂ। ਅਤੇ ਅੱਜ ਆਪਾਂ ਤੁਹਾਨੂੰ ਮਿਰਚਾਂ ਦੀ ਪਨੀਰੀ ਹੈ ਜਿਹੜੀ ਉਹ ਬੀਜਾਂਗੇ ਜੀ। ਇਹ ਜਗ੍ਹਾ ਤਿਆਰ ਕਰੀ ਹੋਈ ਹੈ ਇੱਥੇ, ਅਤੇ ਇਹ ਤੁਸੀਂ ਦੇਖ ਸਕਦੇ ਹੋ ਆਪਾਂ ਮਿਰਚਾਂ ਦੇ ਬੀਜ ਜਿਹੜੇ ਆਪਣੀ ਪਹਿਲਾਂ ਮਿਰਚਾਂ ਲੱਗੀਆਂ ਹੋਈਆਂ ਸੀਗੀਆਂ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਈਆਂ ਸੀਗੀਆਂ। ਇਹ ਆ ਜੀ ਸਾਹਿਬਾ ਮਿਰਚ ਦੇ ਬੀਜ ਨੇ, ਇਹ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਭੋਰ ਕੇ ਲਿਆਂਦੀਆਂ ਨੇ ਜੀ ਮਿਰਚਾਂ, ਕਿਉਂਕਿ ਇੰਨੇ ਕੁ ਬੀਜਾਂ ਦੇ ਨਾਲ ਬਹੁਤ ਪਨੀਰੀ ਤਿਆਰ ਹੋ ਜਾਣੀ ਜੀ ਮਿਰਚਾਂ ਦੀ। ਇਹ ਆਪਾਂ ਘਰ ਦੀ ਉਹ ਪਨੀਰੀ ਤਿਆਰ ਕਰਦੇ ਹੁੰਦੇ ਹਾਂ, ਜੋ ਕਿ ਬਹੁਤ ਵਧੀਆ ਮਿਰਚ ਲੱਗਦੀ ਹੈ। ਮਿਰਚ ਕੌੜੀ ਵੀ ਬਹੁਤ ਹੁੰਦੀ ਹੈ, ਸਾਹਿਬਾ ਮਿਰਚ ਹੈ ਜਿਹੜੀ। ਅਤੇ ਆਪਾਂ ਇਹ ਥੋਂ ਤਿਆਰ ਕਰਿਆ ਅਤੇ ਆਪਾਂ ਇਹਦੇ 'ਤੇ ਬੀਜਾਂਗੇ ਜੀ ਪਨੀਰੀ ਮਿਰਚਾਂ ਦੀ। ਇਸ ਤਰ੍ਹਾਂ ਥੋੜ੍ਹਾ ਜਿਹਾ ਤਿਆਰ ਕਰ ਲੈਣੀ ਜੀ ਇਹਨੂੰ ਥੋਂ ਨੂੰ, ਅਤੇ ਆਪਾਂ ਘਰ ਦੀ ਪਨੀਰੀ ਤਿਆਰ ਕਰਦੇ ਹੁੰਦੇ ਹਾਂ ਜੀ ਹਰੇਕ ਸਾਲ। ਅਕਸਰ ਤੁਹਾਨੂੰ ਪਹਿਲਾਂ ਵੀ ਆਪਾਂ ਮਿਰਚਾਂ ਦਿਖਾਈਆਂ ਨੇ ਆਪਣੇ ਲੱਗੀਆਂ ਹੋਈਆਂ, ਬਹੁਤ ਹੀ ਵਧੀਆ ਮੋਟੀ ਮਿਰਚ ਲੱਗਦੀ ਹੈ ਜੀ ਸਾਹਿਬਾ। ਲਓ ਜੀ, ਇਸ ਤਰ੍ਹਾਂ ਇਹ ਤਿਆਰ ਕਰ ਲੈਣਾ ਥੋਂ, ਕਿਉਂਕਿ ਇੰਨੇ ਕੁ ਥੋਂ ਦੇ ਵਿੱਚ ਕਾਫੀ ਪਨੀਰੀ ਹੋ ਜਾਣੀ ਹੈ। ਇਸ ਤਰ੍ਹਾਂ ਬੀਜ ਖੜਿਆ ਦੇਣੇ ਨੇ ਚੰਗੀ ਤਰ੍ਹਾਂ, ਇਹ ਬੀਜ ਖੜਿਆ ਕੇ ਇਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਜੰਮਣੀ ਸ਼ੁਰੂ ਹੋ ਜਾਣੀ ਹੈ ਜੀ। ਕਿਉਂਕਿ ਆਪਾਂ ਆਪਣੇ ਘਰ ਵਾਸਤੇ ਖਾਣ ਜੋਗੀਆਂ ਲਾਉਂਦੇ ਹਾਂ ਜੀ। ਇਸ ਤਰ੍ਹਾਂ ਆਪਾਂ ਪਨੀਰੀ ਤਿਆਰ ਕਰ ਲੈਂਦੇ ਹਾਂ ਇਹਨਾਂ ਮਿਰਚਾਂ ਦੀ। ਇਸ ਤਰ੍ਹਾਂ ਇਹਨਾਂ ਨੂੰ ਖੜਿਆ ਕੇ ਚੰਗੀ ਤਰ੍ਹਾਂ ਬੀਜਾਂ ਨੂੰ ਮਿੱਟੀ ਦੇ ਵਿੱਚ ਆਪਾਂ ਰੋਲ ਦੇਣਾ। ਇਸ ਤਰ੍ਹਾਂ ਰੋਲ ਕੇ ਇਹਨਾਂ ਨੂੰ ਰਲਾ ਦੇਣਾ ਜੀ ਚੰਗੀ ਤਰ੍ਹਾਂ ਇਹਨੂੰ ਮਿੱਟੀ ਦੇ ਵਿੱਚ। ਬੰਦ ਕਰੋ। ਹੁਣ ਆਪਾਂ ਇਹਦੇ ਉੱਤੇ ਥੋੜ੍ਹਾ ਥੋੜ੍ਹਾ ਪਾਣੀ ਛਿੜਕ ਦੇਣਾ ਜੀ, ਪਾਣੀ ਦਾ ਛਿੱਟਾ ਮਾਰ ਦੇਣਾ। ਲਓ ਜੀ, ਪਾਣੀ ਦਾ ਛਿੱਟਾ ਥੋੜ੍ਹਾ ਹੀ ਮਾਰਨਾ, ਜ਼ਿਆਦਾ ਪਾਣੀ ਨਹੀਂ ਛਿੜਕਣਾ ਜੀ ਇਹਨਾਂ 'ਤੇ, ਕਿਉਂਕਿ ਜੇ ਆਪਾਂ ਜ਼ਿਆਦਾ ਪਾਣੀ ਛਿੜਕਤਾ ਤਾਂ ਇਹ ਜੰਮਣੇ ਨਹੀਂ ਹੈਗੇ ਬੀਜ। ਬਸ ਥੋੜ੍ਹਾ ਥੋੜ੍ਹਾ ਛਿੱਟਾ ਮਾਰ ਕੇ ਇਹਨਾਂ ਨੂੰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੋਲੋਥੀਨ ਨਾਲ ਢੱਕ ਦੇਣਾ। ਦਸ ਦਿਨ ਆਪਾਂ ਪੋਲੋਥੀਨ ਇਹਨਾਂ ਦੇ ਉੱਪਰ ਰੱਖेंगे। ਉੱਪਰ ਰੱਖਣ ਤੋਂ ਬਾਅਦ ਦਸ ਦਿਨ ਦੇ ਬਾਅਦ ਆਪਾਂ ਪੋਲੋਥੀਨ ਚੱਕ ਦਿਆਂਗੇ। ਇਹ ਪੋਲੋਥੀਨ ਲਿਆਂਦਾ ਸੀਗਾ ਜੀ ਘਰ ਤੋਂ, ਦੇਖ ਸਕਦੇ ਹੋ। ਕਿਸੇ ਤਰ੍ਹਾਂ ਦੇ ਪੋਲੋਥੀਨ ਹੋਣਾ ਚਾਹੀਦਾ। ਇਸ ਤਰ੍ਹਾਂ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਦੇ ਦੇਣਾ ਜੀ, ਇਹ ਚੰਗੀ ਤਰ੍ਹਾਂ ਢੱਕ ਦੇਣਾ ਜੀ ਇਹ, ਕਿਉਂਕਿ ਇਹਨੂੰ ਥੋੜ੍ਹੀ ਜਿਹੀ ਗਰਮਾਇਸ਼ ਦੀ ਲੋੜ ਹੁੰਦੀ ਹੈ ਬੀਜਾਂ ਨੂੰ। ਘਰ ਦੀ ਪਨੀਰੀ ਬੀਜੀ ਬਹੁਤ ਹੀ ਫਾਇਦੇਮੰਦ ਰਹਿੰਦੀ ਹੈ। ਨਾਲੇ ਤਾਂ ਚੀਜ਼ ਦੇ ਵਿੱਚ ਬਰਕਤ ਰਹਿੰਦੀ ਹੈ ਜੀ, ਅਤੇ ਨਾਲੇ ਆਪਾਂ ਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਦਾ ਆਪਾਂ ਬੀਜ ਬੀਜਿਆ ਹੋਇਆ। ਲਓ ਜੀ, ਇਸ ਤਰ੍ਹਾਂ ਆਪਾਂ ਢੱਕ ਦੇਣੀ ਹੈ ਇਹ। ਇਹਦੇ 'ਤੇ ਆਪਾਂ ਮਿੱਟੀ ਪਾ ਦੇਣੀ ਹੈ ਤੇ ਕਾਗਜ਼ ਉੱਡਣ ਤੋਂ ਥੋੜ੍ਹੀ ਥੋੜ੍ਹੀ। ਦਸ ਦਿਨ ਆਪਾਂ ਨੇ ਇਹਨੂੰ ਉੱਪਰੋਂ ਚੱਕ ਦੇਣਾ ਜੀ ਕਾਗਜ਼ ਨੂੰ। ਦਸ ਦਿਨ ਬਾਅਦ ਇਹ ਚੰਗੀ ਤਰ੍ਹਾਂ ਜੰਮ ਜਾਣੀ ਹੈ ਜੀ। ਇਸ ਤਰ੍ਹਾਂ ਆਪਾਂ ਇਸ ਤਰੀਕੇ ਦੇ ਨਾਲ ਪਨੀਰੀ ਤਿਆਰ ਕਰ ਸਕਦੇ ਆਪਾਂ। ਲਓ ਜੀ, ਇਹ ਆਪਾਂ ਮਿੱਟੀ ਦੇ ਨਾਲ ਚੰਗੀ ਤਰ੍ਹਾਂ ਢੱਕਤਾ ਜੀ ਇਹ। ਆਪਾਂ ਹੁਣ ਇਹਨੂੰ ਦਸ ਦਸ ਦਿਨ ਤੱਕ ਉੱਤੋਂ ਲਿਫਾਫਾ ਚੱਕਾਂਗੇ ਜੀ। ਇਹ ਗਰਮਾਇਸ਼ ਦੇ ਵਿੱਚ ਬਹੁਤ ਵਧੀਆ ਦਸ ਦਿਨ ਦੇ ਵਿੱਚ ਬੀਜ ਜੰਮੇ ਆਉਣੇ ਨੇ, ਅਤੇ ਆਪਾਂ ਫਿਰ ਵੀਹ ਪੱਚੀ ਦਿਨਾਂ ਤੱਕ ਮਿਰਚ ਲਾਉਣੀ ਸ਼ੁਰੂ ਕਰ ਦੇਣੀ ਹੈ ਜੀ। ਇਹ ਬਹੁਤ ਵਧੀਆ ਤਰੀਕਾ ਹੈ ਪਨੀਰੀ ਉਗਾਉਣ ਦਾ। ਇਸ ਤਰ੍ਹਾਂ ਪਨੀਰੀ ਤੁਸੀਂ ਆਪਣੀ ਬੀਜਾਂ ਤੋਂ ਤਿਆਰ ਕਰ ਸਕਦੇ ਹੋ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਵੀਡੀਓ ਨੂੰ ਸ਼ੇਅਰ ਵੀ ਕਰਿਓ। ਧੰਨਵਾਦ ਜੀ।